आज आप दिल्ली में आए हैं जब वो पंजाब से करे थे तो याद रखना चाहिए इतिहास तो औरंगजेब के जो पक्षपाप थे वो ज्यादा चिरने ही रहे क्योंकि पंजाब से वो धर्म की रक्षा के, के लिए निकले थे आज आप देश के कोने कोने से आए हैं एक ही मांग को लेकर ओपीएस की मांग को लेकर अगर केंद्र सरकार ने राज्य सरकार ने आपकी मांग पूरी नहीं की तो आज जैसे आरंगेट ना हर छुआ आने वाले सामने वे जेही जो सरकारें ओपीएस को नकार रही है जेही दुर्गतियां वे नहीं की करोगे यह ऐतिहासिक दिन है आज का इसलिए आज हम सभी कते हुए हैं हम इस मंच से स्पष्ट रूप से कहते हैं कि के केंद्र सरकार अगर हमारी मांग पूरी करनी चाहती है ना हमें एनपीए चाहिए ना हमें यूपीए चाहिए हमें अपनी बुढ़ापे की लाठी बुढ़ापे की लाठी बुढ़ापे की लाठी आज ये जंतर मंत्र आपके जोश और कट के आगे छोटा पड़ गया है क्योंकि सरकार लगातार दबाव डाल रही थी कि आपकी रैली को बढ़िया हो जाए लेकिन हमारे स्थान को चेंज कर सकती है लेकिन हमारे जगह को कम नहीं कर सकती हम पंजाब से आए हैं जहां शहीदे आए भगत सिंह ने फांसी का रस्सा चूमा था और जहां के गुरु तेग बहादुर जी आज पूरा विश्व विश्वभूम का शहीदी दिड़ा मना रहा है धर्म के लिए हक हाँ हु के लिए देश शहीद हुए लेकिन उन्होंने किसी की ईद नहीं मानी साफ बंधु जी आ रहे हैं थोड़ा रास्ता छोड़िए बंधु जी के लिए पीछे से अरे बंधु जिंदाबाद विजय बंधु जी आ रहे हैं आपका स्वागत हमारे राष्ट्रीय अध्यक्ष है ठाके ठाकरे पींद मापी आहे चावाू पी, पी, पी एस रद करो यू पी एस, एस रद करो एनपीए स्कोप बैग यू पी ਕਾਉਂਦੇ ਹੀ ਸਮਝ ਨਹੀਂ ਮੰਨ ਸਕਦਾ ਪਤਾ ਲੱਗਦੀ ਸੀ ਕਿ ਇਹਨਾਂ ਨੇ ਸਾਡੇ ਨਾਲ ਘਰਨਾ ਕੀ ਹੈ ਤੇ ਜਿਹੜੀ ਇਹ ਸਰਕਾਰ ਹੈ ਇਹ ਪਿਛਲੀਆਂ ਸਰਕਾਰਾਂ ਤੋਂ ਵੀ ਨਿਕੰਮੀ ਸਾਫ਼ ਤੋਂ ਹੋਈ ਹੈ ਜਿਹੜੀਆਂ ਸਰਕਾਰਾਂ ਪਿਛਲੀਆਂ ਸਰਕਾਰਾਂ ਸੀਗੀਆਂ ਉਹ ਜਿੰਨਾ ਗੰਦ ਪਾਇਆ ਇਹਨਾਂ ਨੇ ਉਹ ਤੋਂ ਤਿੰਨ ਗੁਣਾ ਵੱਧ ਕੇ ਇਹਨਾਂ ਨੇ ਹੋਰ ਗੰਦ ਪਾਇਆ ਇਹ ਸਾਨੂੰ ਮੀਟਿੰਗਾਂ ਦੇ ਵਿੱਚ ਜਲੀਲ ਕਰਦੇ ਆ ਜਿਹੜੀ ਖੱਦਵਾਲੀ ਵਿੱਤ ਮੰਤਰੀ ਜੀ ਨੇ ਲਕਤੀਆ ਇਹਦਾ ਸਖਤ ਵਿਰੋਧ ਹੋਣਾ ਚਾਹੀਦਾ ਸਾਰੇ ਜਥੇਬੰਦੀਆਂ ਨੂੰ ਅਪੀਲ ਕਰਦੇ ਆਂ ਅਸੀਂ ਜਿਹੜੀ ਅਜਾਈ ਸ਼ਬਦਾਵਲੀ ਦਾ ਵਿਰੁੱਧ ਸਖਤ ਸਖਤ ਸਟੈਂਡ ਦਿੱਤਾ ਜਾਵੇ ਤੇ ਅੱਗੇ ਤੋਂ ਅਜਾਈ ਮੰਤਰੀ ਨੂੰ ਪਤਾ ਲੱਗੇ ਕਿ ਅਧਿਆਪਕਾਂ ਨਾਲ ਮੀਟਿੰਗ ਕਿਵੇਂ ਕਰਨੀ ਆ ਉਹਨਾਂ ਨਾਲ ਗੱਲਬਾਤ ਕਿਵੇਂ ਕਰਨੀ ਆ ਇਹ ਭਗਵੰਤ ਮਾਨ ਦੀ ਸਰਕਾਰ ਜਿਹੜੀ ਕਹਿਨੀ ਹੁੰਦੀ ਸੀਗੀ ਅਸੀਂ ਭਗਤਾਂ ਸੰਗ ਦਾ ਇਨਕਲਾਬ ਲੈ ਕੇ ਆਵਾਂਗੇ ਉਹ ਬਿਲਕੁਲ ਉਲਟ ਚੱਲੇ ਨੇ ਉਹੀ ਭਗਵਾਨਤਮਨ ਜਿਹੜਾ ਕਹਿੰਦਾ ਸੀਗਾ ਵੀ ਇੱਕ ਵਾਰੀ ਮੈਨੂੰ ਸੱਤਾ ਦੀਆਂ ਪੌੜੀਆਂ ਚੜਾ ਦਿਓ ਫਿਰ ਦੇਖੋ ਹਰਾਪਨ ਕਿਵੇਂ ਚੱਲਦਾ ਉਹ ਹਰਾਪਨ ਹੀ ਚੱਲਦਾ ਭਰਾਵੋ ਉਹ ਚੱਲਦਾ ਕਿਹਦੇ ਵਾਸਤੇ ਆ ਲਗਮ ਚੱਡੇ ਵਾਸਤੇ ਉਹ ਚੱਲਦਾ ਕਿਹਦੇ ਵਾਸਤੇ ਆ ਆਟਰਾਇਡੈਂਟ ਵਾਲੇ ਗੁਪਤੇ ਵਾਸਤੇ ਛੋਟੇ ਵਾਸਤੇ ਨਹੀਂ ਚੱਲਣਾ ਕਰੇ ਉਹਨਾਂ ਨੇ ਉਹ ਹਰਾਪਨ ਚੱਲਦਾ ਜਿੰਨਾ ਵਾਸਤੇ ਚੱਲਣਾ ਜਿੰਨਾ ਵਾਸਤੇ ਨੇ ਕਿਹਾ ਸੀਗਾ ਹੁਣ ਸਾਡਾ ਫਰਕ ਹੀ ਪੈਂਦਾ ਦੇ ਮੰਨਦਾ ਵੀ ਇਹ ਸਰਕਾਰਾਂ ਨੂੰ ਅਸੀਂ ਦੱਸੀਏ ਵੀ ਅਸਲ ਵਿੱਚ ਸਾਡੀ ਸ਼ਕਤੀ ਕੀ ਆ ਅਸਲ ਦੇ ਵਿੱਚ ਜਿਹੜੀ ਲੜਾਈ ਲੜਨ ਵਾਲੀ ਆ ਉਹ ਥੋਡੀ ਲੜਾਈ ਹੀ ਲੜਨ ਵਾਲੀ ਆ ਕਿਉਂਕਿ ਜਿਹੜੀ ਥੋਡੀ ਲੜਾਈ ਆ ਉਹ ਸਰਕਾਰ ਦੇ ਨੀਤੀਆਂ ਨੂੰ ਪਿੱਛਲ ਮੋੜਾ ਦੇਣ ਦੀ ਲੜਾਈ ਆ ਜਿਹੜੀਆਂ ਸਰਕਾਰਾਂ ਨੇ ਉਹ ਲਗਾਤਾਰ ਨਿੱਜੀਕਰਨ ਤੇ ਕੰਮ ਤੇ ਤੁਲੀਆਂ ਹੁੰਆਂ ਨੇ ਤੇ ਜਿਹੜੀ ਛੋਟੀ ਪੋਸਟ ਆ ਜਿਹੜੀ ਛੋਟੀ ਨੌਕਰੀ ਆ ਉਹ ਵੀ ਨਿੱਜੀਕਰਨ ਨੂੰ ਬਹੁਤ ਤੇਜ਼ ਕਰ ਲਿਆ ਜੇ ਅਸੀਂ ਇਹ ਨੌਕਰੀਆਂ ਨੂੰ ਬਚਾ ਲੈਣੇ ਆ ਜੇ ਤੁਹਾਡੀਆਂ ਪੋਸਟਾਂ ਨੂੰ ਰੈਗੂਲਰ ਕਰਵਾ ਲੈਣੇ ਆ ਤਾਂ ਇਹ ਕੋਈ ਛੋਟੀ ਗੱਲ ਨਹੀਂ ਹੋਊਗੀ ਇਹ ਬਹੁਤ ਵੱਡੀ ਗੱਲ ਹੋਊਗੀ ਕਿਉਂਕਿ ਸਰਕਾਰ ਦੇ ਨੀਤੀਆਂ ਨੂੰ ਮੋੜਾ ਦੇ ਰਹੇ ਹੋਵਾਂਗੇ ਇਹ ਕਿਸ ਸਰਕਾਰ ਦੇ ਨੀਤੀਆਂ ਨੂੰ ਮੋੜਾ ਦੇਣ ਦੇ ਮੁਕਾਬਲ ਹੋ ਗਏ ਤਾਂ ਪੁਰਾਣੀ ਪੈਨਸ਼ਨ ਵੀ ਬਹਾਲ ਹੋ ਜੂਗੀ ਇਸ ਕਰਕੇ ਦੋਸਤੋ ਆਓ ਅਸੀਂ ਇਕੱਠੇ ਹੋਈਏ ਤੇ ਇਸ ਲੜਾਈ ਨੂੰ ਹੋਰ ਅੱਗੇ ਲੈ ਕੇ ਜਾਈਏ ਧੰਨਵਾਦ